ਬਹੁਤ ਹੀ ਸਤਿਕਾਰਯੋਗ ਬੇਰੁਜ਼ਗਾਰ ਅਧਿਆਪਕ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਲਗਾਤਾਰ ਸੰਘਰਸ਼ ਨਾਲ ਤੁਸੀਂ ਜੁੜੇ ਹੋਏ ਹੋ। ਸੰਘਰਸ਼ ਦੀ ਬਦੌਲਤ ਹੀ ਭਰਤੀਆਂ ਮੰਗਾਂ ਦਾ ਪਟਾਰਾ ਜਿਹੜਾ ਆਪਣਾ ਬਿਲਕੁਲ ਹੱਲ ਹੁੰਦਾ ਹੈ। ਤਾਂ ਜਿਹੜੀਆਂ ਆਪਣੀਆਂ ਮੀਟਿੰਗਾਂ ਪਿਛਲੀਆਂ ਜਿਹੜੀਆਂ ਹੋਈਆਂ, 30 ਅਕਤੂਬਰ ਦੀ ਮੀਟਿੰਗ ਦੇ ਵਿੱਚ ਜਿਹੜਾ ਆਪਣਾ ਮਾਸਟਰ ਕੇਡਰ ਦੀ ਭਰਤੀ ਨੂੰ ਲੈ ਕੇ ਪ੍ਰੋਸੈਸ ਚਾਲੂ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਗੱਲਬਾਤ ਆਪਣੀ ਵਧੀ ਹੈ। ਤਾਂ ਸਾਥੀਓ, ਲਗਾਤਾਰ ਜਿਹੜਾ ਆਪਣਾ ਪ੍ਰੋਸੈਸ ਹੈ, ਉਹ ਕਿਤੇ ਨਾ ਕਿਤੇ ਆਪਣੀਆਂ ਮੀਟਿੰਗਾਂ ਮੁਲਤਵੀ ਦੇ ਵਿੱਚ ਬਾਹਰ ਹੋਇਆ ਹੈ। ਮੀਟਿੰਗ ਮੁਲਤਵੀ ਹੋਣ ਦਾ ਕਾਰਨ ਵੱਡਾ ਇਹ ਹੀ ਰਿਹਾ ਵੀ ਸਿੱਖਿਆ ਸਕੱਤਰ ਮੈਡਮ ਜਿਹੜੇ ਅਨਿੰਦਿਤਾ ਮਿੱਤਰਾ ਦਾ ਬਿਲਕੁਲ ਪ੍ਰਮੋਸ਼ਨ ਹੋ ਗਿਆ ਹੈ। ਉਹਦੇ ਕਰਕੇ ਜਿਹੜਾ ਆਪਣੀਆਂ ਮੀਟਿੰਗਾਂ ਮੁਲਤਵੀ ਹੁੰਦੀਆਂ ਰਹੀਆਂ। ਪਹਿਲਾਂ ਹੀ ਉਹਨਾਂ ਨੇ ਕਹਿ ਦਿੱਤਾ ਸੀ ਵੀ ਇਹ ਫਰਵਰੀ ਦੇ ਵਿੱਚ ਤੁਹਾਡੀਆਂ ਮੀਟਿੰਗਾਂ ਹੋਣਗੀਆਂ। ਤਾਂ ਆਪਾਂ ਤੁਹਾਨੂੰ ਚੰਡੀਗੜ੍ਹ ਹੀ ਪਹਿਲਾਂ ਦੱਸਤਾ ਸੀ ਵੀ ਲਗਾਤਾਰ ਜਿਹੜੀਆਂ ਮੀਟਿੰਗਾਂ ਹੋਣਗੀਆਂ, ਉਹ ਅਗਲੇ ਫਰਵਰੀ ਦੇ ਫਸਟ ਵੀਕ ਜਾਂ ਸੈਕੰਡ ਵੀਕ ਹੋਣਗੀਆਂ। ਉਹੀ ਗੱਲ ਹੋਈ ਹੈ ਵੀ ਮੀਟਿੰਗਾਂ ਦਾ ਦੌਰ ਹੁਣ ਸ਼ੁਰੂ ਹੋਣ ਜਾ ਰਿਹਾ ਹੈ। ਤਾਂ ਸਾਥੀਓ, ਲਗਾਤਾਰ ਤੁਸੀਂ ਧਰਨੇ ਨਾਲ ਜੁੜੇ ਰਹੇ ਹੋ, ਲਗਾਤਾਰ ਤੁਸੀਂ 4 ਸਾਲ ਹੋ ਗਏ ਤੁਸੀਂ ਧਰਨੇ ਦਾ ਹਿੱਸਾ ਬਣਦੇ ਰਹੇ ਹੋ। ਤਾਂ ਇੱਕ ਵੱਡਾ ਧਰਨਾ ਉਲੀਕਣ ਦੀ ਵੱਡੀ ਲੋੜ ਹੈ। ਉਹ ਧਰਨਾ ਤੁਹਾਡੀ ਬਦੌਲਤ ਹੋਣਾ ਹੈ। ਜੇਕਰ ਤੁਸੀਂ ਉਸ ਧਰਨੇ ਦਾ ਹਿੱਸਾ ਨਹੀਂ ਬਣਦੇ ਤਾਂ ਸਾਥੀਓ, ਭਰਤੀਆਂ ਹੋ ਸਕਦਾ ਸਰਕਾਰ ਜਿਹੜੀ ਆਪਾਂ ਨੂੰ ਭਰਤੀ ਨਾ ਦੇ, ਹੋ ਸਕਦਾ ਆਪਾਂ ਨੂੰ ਜਿਹੜੀ ਭਰਤੀ ਹੈ ਉਹ ਲੈਕਚਰ ਕੇਡਰ ਦੀ ਆਪਾਂ ਨੂੰ ਨਾ ਮਿਲੇ, ਹੋ ਸਕਦਾ ਆਪਣੀ ਜਿਹੜੀ 55% ਦੀ ਸ਼ਰਤ ਹੈ ਆਪਣੀ ਨਾ ਰੱਦ ਹੋਵੇ, ਹੋ ਸਕਦਾ ਹੈ ਆਪਣੀ ਜਿਹੜੀ ਉਮਰ ਹੱਦ ਦੀ ਮੰਗ ਹੈ ਉਹ ਆਪਣੀ ਹੱਲ ਨਾ ਹੋਵੇ। ਤਾਂ ਇਹ ਮੰਗਾਂ ਜੇ ਤੁਸੀਂ ਹੱਲ ਕਰਾਉਣਾ ਚਾਹੁੰਦੇ ਹੋ ਤਾਂ ਇੱਕ ਅੱਧਾ ਧਰਨਾ ਤੁਹਾਨੂੰ ਸਾਰਿਆਂ ਨੂੰ ਕਰਨਾ ਹੀ ਪੈਣਾ ਹੈ। ਲਗਭਗ ਤੁਸੀਂ 500, 700, 1000 ਸਾਥੀ ਜੇ ਦਿਨ ਤੁਸੀਂ ਨਿਕਲ ਗਏ ਤਾਂ ਤੁਹਾਡੀਆਂ ਮੰਗਾਂ ਹੱਲ ਹੋ ਜਾਣਗੀਆਂ। ਘਰਾਂ 'ਚ ਬੈਠ ਕੇ ਤੁਹਾਡੇ ਮੰਗਾਂ ਦਾ ਹੱਲ ਹੋਣ ਵਾਲਾ ਨਹੀਂ। ਮੈਂ ਤੁਹਾਨੂੰ ਬੜੀਆਂ ਮਿੰਨਤਾਂ ਕੀਤੀਆਂ, ਲਗਾਤਾਰ ਤੁਹਾਨੂੰ ਕਹਿੰਦਾ ਰਿਹਾ ਵੀ ਤੁਸੀਂ ਘਰੋਂ ਬਾਹਰ ਨਿਕਲੋ, ਤੁਸੀਂ ਨਹੀਂ ਨਿਕਲੇ। ਹੁਣ ਵੀ ਤੁਹਾਡੇ ਕੋਲ ਸਮਾਂ ਹੈ, ਸਰਕਾਰ ਕੋਲੋਂ 2-4 ਮਹੀਨੇ ਹੈਗੇ ਆ, ਜੇ ਤੁਸੀਂ ਇਹ ਸੰਭਾਲ ਲਏ ਸਾਰਿਆਂ ਨੇ ਤਾਂ ਆਪਣੀ ਮਾਸਟਰ ਕੇਡਰ ਦੀ ਭਰਤੀ ਵੱਡੀ ਨਿਕਲ ਸਕਦੀ ਹੈ, ਲੈਕਚਰ ਕੇਡਰ ਦੀ ਭਰਤੀ ਵਧੀਆ ਨਿਕਲ ਸਕਦੀ ਹੈ। ਜੇ ਤੁਸੀਂ ਸਾਰੇ ਨਿਕਲ ਗਏ, ਉਮਰ ਹੱਦ ਜਾਂ 55% ਦਾ ਬਿਲਕੁਲ ਆਪਣਾ ਹੱਲ ਹੋ ਸਕਦਾ ਹੈ। ਉਮੀਦ ਹੈ ਤੁਸੀਂ ਸਾਰੇ ਸਾਥੀ ਇਸ ਦਾ ਸਹਿਯੋਗ ਕਰੋਗੇ। ਦੂਸਰੀ ਗੱਲ, ਵੱਡੀ ਜਿਹੜੀ ਪ੍ਰੋਬਲਮ ਹੈ ਫੰਡ ਨੂੰ ਲੈ ਕੇ, ਧਰਨਾ ਲਗਾਤਾਰ ਵੱਡਾ ਨਹੀਂ ਹੋ ਸਕਿਆ, ਕਾਰਨ ਸਭ ਤੋਂ ਵੱਡਾ ਸੀ ਆਪਣੇ ਕੋਲ ਫੰਡ ਦੀ ਵੱਡੀ ਕਮੀ ਪੇਸ਼ੀ ਹੈ। ਲਗਾਤਾਰ ਫੰਡ ਜਿਹੜਾ ਹੈ ਆਪਾਂ ਨੂੰ ਨਾ ਜੁੜਿਆ, ਨਾ ਆਪਾਂ ਜੋੜਿਆ, ਨਾ ਆਪਣੇ ਕੋਲ ਹੈਗਾ। ਤੁਹਾਨੂੰ ਅਪੀਲਾਂ ਕੀਤੀਆਂ, ਤੁਸੀਂ ਫੰਡ ਦਾ ਸਹਿਯੋਗ ਕਰੋ, ਪਰ ਤੁਸੀਂ ਨਹੀਂ ਕੀਤਾ। ਹਰ ਸਾਥੀ ਨੂੰ ਪਰਸਨਲ ਮੈਸੇਜ ਕਰਕੇ ਦੇਖੇ, ਪਰ ਤੁਸੀਂ ਨਹੀਂ ਕੀਤੇ। ਪਰ ਸਾਥੀਓ, ਹੁਣ ਵੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਫੰਡ ਦਾ ਸਹਿਯੋਗ ਕਰੋ। ਜੇ ਤੁਸੀਂ ਚਾਹੁੰਦੇ ਹੋ ਵੀ ਇੱਕ ਦੋ ਧਰਨੇ ਚੰਗੇ ਲੱਗਣ ਤੇ ਆਪਣੀ ਮਾਸਟਰ ਕੇਡਰ ਦੀ ਭਰਤੀ ਆਊਟ ਹੋ ਜੇ, 55% ਰੱਦ ਹੋ ਜੇ, ਲੈਕਚਰ ਕੇਡਰ ਦੀ ਭਰਤੀ ਆਊਟ ਹੋ ਜੇ, ਜਾਂ ਉਮਰ ਹੱਦ ਦੀ ਸਰਕਾਰ ਆਪਣੇ ਨਾਲ ਗੱਲ ਕਰੇ, ਤਾਂ ਇਹ ਮੰਗਾਂ ਨੂੰ ਲੈ ਕੇ ਤੇ ਤੁਸੀਂ ਚਾਹੁੰਦੇ ਹੋ ਤਾਂ ਸਾਰੇ ਸਾਥੀ ਇੱਕ ਧਰਨੇ ਦੇ ਲਈ ਸਾਰੇ ਸਾਥੀਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਫੰਡ ਦੀ ਵੱਡੇ ਪੱਧਰ ਤੇ ਲੋੜ ਹੈ। ਜੇ ਤੁਸੀਂ ਚਾਹੁੰਦੇ ਹੋ ਵੀ ਧਰਨਾ ਲੱਗੇ ਤਾਂ ਤੁਸੀਂ ਫੰਡ ਕਰੋਗੇ, ਜੇ ਤੁਸੀਂ ਨਹੀਂ ਚਾਹੁੰਦੇ ਤਾਂ ਬਿਲਕੁਲ ਨਾ ਕਰਿਓ। ਤਾਂ ਮੈਂ ਤੁਹਾਨੂੰ ਅਪੀਲ ਕੀਤੀ ਹੈ, 5 ਫਰਵਰੀ ਦੀ ਆਪਣੀ ਮੀਟਿੰਗ ਹੈ। ਮੀਟਿੰਗ ਦੇ ਵਿੱਚ ਬਿਲਕੁਲ 5 ਤੋਂ 7, 10 ਹਜ਼ਾਰ ਖਰਚ ਹੋਣ ਦੀ ਸੰਭਾਵਨਾ ਹੈਗੀ ਹੈ। ਤੁਸੀਂ ਹਰ ਮੀਟਿੰਗ ਦੇ ਵਿੱਚ ਕਿਉਂਕਿ ਖਰਚ ਹੁੰਦਾ ਹੈ, ਤੁਸੀਂ ਜਿਹੜਾ ਖਰਚ ਹੈ ਉਹ ਉਸ ਖਰਚ ਤੋਂ ਵੀ ਕਿਤੇ ਅੱਧਾ ਘੱਟ ਤੁਸੀਂ ਪੈਸਾ ਦਿੰਦੇ ਹੋ। ਮੈਨੂੰ ਸਭ ਪਤਾ ਹੈ ਕੌਣ ਕੌਣ ਪੈਸੇ ਪੇ ਕਰਦਾ ਹੈ। ਤਾਂ ਹਰ ਸਾਥੀ ਫੰਡ ਦਾ ਸਹਿਯੋਗ ਜ਼ਰੂਰ ਕਰੇ। ਮੇਰੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, 5 ਫਰਵਰੀ ਆਪਣੀ ਮੀਟਿੰਗ ਹੈ। ਮੀਟਿੰਗ ਨੂੰ ਆਪਾਂ ਲਗਾਤਾਰ ਇੱਥੇ ਤੱਕ ਪਹੁੰਚਾਇਆ। ਹੁਣ ਆਪਣੀ ਮਾਸਟਰ ਕੇਡਰ ਦੀ ਭਰਤੀ ਵੱਡੀ ਬਣਦੀ ਹੈ, ਕਿਉਂਕਿ 4 ਸਾਲ ਹੋ ਗਏ ਇਹਨਾਂ ਨੇ ਮਾਸਟਰ ਕੇਡਰ ਦੀ ਭਰਤੀ ਇੱਕ ਨਹੀਂ ਦਿੱਤੀ, ਨਾ ਲੈਕਚਰ ਕੇਡਰ ਦੀ ਦਿੱਤੀ। ਤਾਂ ਮੈਂ ਤੁਹਾਡੇ ਅੱਗੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਰੇ ਸਾਥੀ ਇੱਕ ਵਾਰੀ ਸਾਰੇ ਫੰਡ ਦਾ ਸਹਿਯੋਗ ਕਰੋ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਹੈ, ਹੋ ਸਕਦਾ ਆਪਾਂ ਨੂੰ ਅਨੰਦਪੁਰ ਦਾ ਜਿਹੜਾ ਕਿਲ੍ਹਾ ਹੈ ਉੱਧਰ ਜਾਣਾ ਪਵੇ, ਹੋ ਸਕਦਾ ਜਿਹੜਾ ਸੀਐਮ ਦੀ ਕੋਠੀ ਦਾ ਘਿਰਾਓ ਹੈ ਉੱਧਰ ਪਹੁੰਚ ਕਰਨਾ ਪਵੇ। ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਜਾਊਗਾ, ਕਿਉਂਕਿ ਬੱਸਾਂ ਦਾ ਕਿਰਾਇਆ ਬਹੁਤ ਜ਼ਿਆਦਾ ਹੈ। ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਫੰਡ ਦਾ ਸਹਿਯੋਗ ਸਾਰੇ ਕਰੋ ਜੇ ਤੁਸੀਂ ਚਾਹੁੰਦੇ ਹੋ। ਜੇ ਤੁਸੀਂ ਨਹੀਂ ਚਾਹੁੰਦੇ, ਭਰਤੀ ਸਾਨੂੰ ਲੋੜ ਨਹੀਂ ਹੈਗੀ, ਤਾਂ ਫਿਰ ਲੋੜ ਹੀ ਨਹੀਂ, ਤਾਂ ਤੁਸੀਂ ਵੀ ਬੈਠੇ ਰਹੋ, ਕੋਈ ਚੱਕਰ ਨਹੀਂ। ਮੈਂ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਅਪੀਲ ਕਰਦਾ ਸਾਰੇ ਸਾਥੀਆਂ ਨੂੰ, ਜਿਹੜੇ ਵੀ ਸਾਥੀ ਫੰਡ ਦਾ ਅੱਗੇ ਸਹਿਯੋਗ ਕਰਦੇ ਆ, ਬਿਲਕੁਲ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਨਹੀਂ ਕਰਦੇ ਉਹਨਾਂ ਨੂੰ ਮੈਂ ਅਪੀਲ ਕਰਦਾ, ਸਾਰੇ ਸਾਥੀ ਸਹਿਯੋਗ ਕਰੋ। 5 ਨੂੰ ਮੀਟਿੰਗ ਹੈ, ਮੀਟਿੰਗ ਤੋਂ ਬਾਅਦ ਜੇ ਕੁਝ ਨਹੀਂ ਨਿਕਲਦਾ ਤਾਂ ਬਿਲਕੁਲ ਫਿਰ ਆਪਾਂ ਇੱਕ ਵੱਡੇ ਪੱਧਰ ਤੇ ਧਰਨਾ ਜਾਂ ਅਨੰਦਪੁਰ ਜਾਂ ਆਪਾਂ ਸੰਗਰੂਰ, ਜਿੱਥੇ ਵੀ ਬਣਦਾ ਹੈ, ਅਸੀਂ ਕਮੇਟੀ ਦੀ ਸਲਾਹ ਕਰਕੇ ਤੁਹਾਨੂੰ ਦੱਸ ਦਾਂਗੇ। ਤਾਂ ਵੱਡੀ ਲੋੜ ਜਿਹੜੀ ਹੈ ਫੰਡ ਦੀ ਹੈ, ਜੇ ਫੰਡ ਹੋਊਗਾ ਤਾਂ ਬਿਲਕੁਲ ਆਪਾਂ ਵੱਡੇ ਪੱਧਰ ਤੇ ਖੇਡਾਂਗੇ। ਧੰਨਵਾਦ ਸਾਥੀਓ।